ਨੂੰ ਖੁਦ ਇਹਨਾਂ ਨੇ ਮਾਰਿਆ ਹੀ ਉਹ ਰਾਤ ਸਾਰੀ ਪੁਲਿਸ ਨੇ ਕੁੱਟ-ਕੁੱਟ ਕੇ। ਮਸੀਤਾਂ ਦੇ ਬੰਦੇ ਆਪ ਨਾਲ ਕੋਲ ਖੜੋ ਕੇ ਕਟਾਉਂਦੇ ਰਹੇ, ਸਾਡਾ ਮੁੰਡਾ ਮਾਰਤਾ ਇਹਨਾਂ ਨੇ ਰਾਤ। ਮਰੇ ਹੋਏ ਨੂੰ ਇੱਥੇ ਹਸਪਤਾਲ ਚੱਕ ਲਿਆਏ, ਮਰੇ ਹੋਏ ਨੂੰ ਹਸਪਤਾਲ ਕਾਹਦੇ ਲਈ ਲਿਆਏ ਤੁਸੀਂ? ਉਹਦੇ ਥਾਣੇ ਪਿਆ ਰਹਿਣ ਦੋ, ਉਹ ਅਸੀਂ ਆ ਕੇ ਆਪੇ ਚੱਕ ਲੈਂਦੇ।
ਸਾਡੇ ਸਾਹਮਣੇ ਵੀ ਕੱਲ ਘਟਾਇਆ।
ਅਸੀਂ ਉੱਥੇ ਸੀਗੇ।
ਠੀਕ ਆ, ਰਾਤੀ
ਅਸੀਂ ਬਲਦੇਵ ਜਿਹੜਾ ਵਾ, ਬਲਦੇਵ ਏਦਾਂ ਗਲੇ ਤੇ ਹੱਥ ਰੱਖ ਕੇ ਬੋਲਦਾ, ਉਹਨੂੰ ਅਸੀਂ ਕਿਹਾ ਕਿ ਭਾਜੀ ਮਾਰਨਾ, ਮਾਰਨਾ, ਬੱਚੇ ਮਰ ਜਾਣਗੇ। ਇਹਨਾਂ ਨੇ ਰਾਤ ਉਹ ਕੁੱਟਣੀ ਕੁੱਟੇ ਮੁੰਡੇ, ਉਹ ਕੁੱਟਣੀ ਕੁੱਟੇ। ਹੁਣ ਜਦੋਂ ਸਾਡਾ ਮੁੰਡਾ ਮਰ ਗਿਆ, ਉਦੋਂ ਇਹ ਸਾਰੀ ਪੁਲਿਸ ਕੁੱਤਿਆਂ ਵਾਂਗੂ ਇਕੱਠੀ ਹੋ ਕੇ ਤੇ ਇੱਥੇ ਹਸਪਤਾਲ ਲੈ ਆਏ ਸਾਡੇ ਮੁੰਡੇ ਨੂੰ। ਹੈਂ? ਅਸੀਂ ਆਈ ਤਾਂ ਧੱਕਣੇ ਆ ਪੂਰੇ, ਅਸੀਂ ਛੱਡਣੇ ਥੋੜੀ ਆ। ਤੁਸੀਂ ਪੂਰੀ ਪੂਰੀ ਲਾਉਣੀ ਆ ਖਬਰ, ਪੂਰੀ ਖਬਰ ਲੱਗੂਗੀ। ਪਰ ਪੁਲਿਸ ਨੇ ਸਾਡੇ ਨਾਲ ਏਦਾਂ ਕੀਤੀ, ਪੁਲਿਸ ਨੇ ਤਾਂ ਨੱਕ ਨਾਲ ਲਕੀਰਾਂ ਕਢਾਉਣਾ।
ਅਗਲੀ ਬਿਆਨ ਸਰਪੰਚ ਸਾਹਿਬ।
2 ਕੁ ਮਿੰਟ ਦਾ ਟਾਈਮ ਦੇ ਦਿਓ ਸਰ ਮੈਨੂੰ।
ਆ ਜਾਓ ਯਾਰ, ਅੱਗੇ ਨਾ ਆ ਜਾਓ।
ਪੁਲਿਸ ਪੈਸਾ ਖਾ ਗਈ ਆ।
ਮਾਰਿਆ ਵਾ। ਮਾਰਿਆ ਵਾ।
ਗੱਲ ਫੇਰ ਹੀ ਨਾ ਮਾਰਦੇ, ਫੇਰ ਹੀ ਨਾ ਮਾਰਦੇ, ਮਾਰਦੇ।
ਥਾਣੇ ਤੋਂ ਫੋਨ ਕਰਾਉਣ ਦੀ ਕਿਸੇ ਦਾ, ਜਦੋਂ ਕੋਈ ਗਲਤ ਸੀ ਤੇ ਉਹਨਾਂ ਨੇ
ਮੇਰੇ ਜੀਂਦਾ ਜਾਗਦਾ ਮਿਸਾਲ ਇਹਦੇ ਸਾਹਮਣੇ, ਅੱਖੀਂ ਸਾਹਮਣੇ ਕੁਝ ਹੋਇਆ, ਮੈਂ ਪਾਪਣ ਬਣ ਗਈ, ਮੈਂ ਬੱਚੇ ਹਵਾਲੇ ਕਰ ਗਈ ਪੁਲਿਸ ਦੇ। ਪੁਲਿਸ ਤੇ ਕੋਈ ਯਕੀਨ ਨਾ ਕਰਿਓ, ਬਿਲਕੁਲ ਵੀ ਕੋਈ ਪੁਲਿਸ ਤੇ ਯਕੀਨ ਨਾ ਕਰਿਓ। ਬੱਚਾ ਮਾਰ ਦਿੱਤਾ।
ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ। ਜਿਹੜਾ ਨਾ ਪੋਸਟਮਾਰਟਮ ਹੋਣਾ ਹੀ ਹੋਣਾ, ਸਾਰਾ ਕੁਝ ਪਤਾ ਚੱਲਦਾ ਆ ਜਾਣਾ ਵੀ ਕਿਉਂ ਹੋਇਆ, ਕਿਵੇਂ ਹੋਇਆ।
ਸਰ, ਪਿੰਡ ਦੀ ਪੰਚਾਇਤ ਦਾ ਮਤਲਬ ਕੀ? ਜਦੋਂ ਆਪਾਂ ਪੁਲਿਸ ਨੂੰ ਬੰਦਾ ਦੇ ਗਏ ਆ, ਪੰਚਾਇਤ ਆ ਕੇ ਕੁੱਟਦੀ ਬੰਦੇ ਨੂੰ? ਦੱਸੋ, ਚਾਹੇ ਉਹ ਦੋਸ਼ੀ ਹੋਣ, ਚਾਹੇ ਉਹ ਨਿਰਦੋਸ਼ ਹੋਣ, ਚਾਹੇ ਕੁਝ ਵੀ ਹੋਵੇ, ਤੁਸੀਂ ਦੱਸੋ ਸਰ, ਮੈਂ ਗੁਨਾਹ ਕੀਤਾ ਵਾ?
ਮੇਰੀ ਇੱਕ ਮਿੰਟ। ਜੇ ਇਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਆਈਆਂ ਵੀ ਕੁੱਟਮਾਰ ਆਈ, ਉਹ ਆਈ, ਜੇ ਕਹੋਗੇ ਉਹ
ਸਰ, ਪਹਿਲੋਂ ਤਾਂ ਤੁਸੀਂ ਕੈਮਰੇ ਚੈੱਕ ਕਰੋ ਥਾਣੇ ਦੇ। ਆਹ ਬੱਚਾ ਜੀਂਦਾ ਜਾਗਦਾ ਵਾ, ਇਹ ਬੱਚਾ ਸਾਰੀ ਅਗਵਾਈ ਦੇਣ ਡਿਆ ਵਾ। ਅਸੀਂ ਉਦੋਂ ਮੁਲਾਹਜ਼ਾ ਕਰਾਉਣਾ ਜਦੋਂ ਉਹਨਾਂ ਬੰਦਿਆਂ ਤੇ ਪਰਚਾ ਹੋਊ, ਉਹਨਾਂ ਤੇ ਕਾਰਵਾਈ ਹੋਊ।
ਜਿਹੜੇ ਡਿਊਟੀ ਤੇ ਸੀ ਰਾਤ।
ਅਸੀਂ ਬੱਚਾ, ਅਸੀਂ ਓਨਾ ਚਿਰ ਅਸੀਂ ਨਹੀਂ ਨਾ ਉਹਦਾ ਸੰਸਕਾਰ ਕਰਨਾ, ਨਾ ਅਸੀਂ ਮੁਲਾਹਜ਼ਾ ਕਰਾਉਣਾ। ਸਰ, ਤੁਸੀਂ ਮੇਰੇ ਵੱਡੇ ਆ, ਸਤਿਕਾਰਯੋਗ ਆ, ਮੈਂ ਓਨਾ ਚਿਰ ਨਹੀਂ ਮੰਨਣੀ।
ਮੇਰੀ ਗੱਲ ਸੁਣੋ ਬੀਬੀ ਜੀ, ਮੇਰੀ ਗੱਲ ਸੁਣੋ। ਤੁਹਾਡਾ ਬੱਚਾ ਗਿਆ, ਸਾਨੂੰ ਵੀ ਦੁੱਖ ਹੈ, ਤੁਹਾਨੂੰ ਦੁੱਖ ਹੈ, ਬਿਲਕੁਲ ਗੱਲ ਸਹੀ। ਜੀ। ਹੁਣ ਉਹਦੇ ਲਈ ਇੱਕ ਕਾਨੂੰਨੀ ਪ੍ਰਕਿਰਿਆ ਬਣਾਈ ਹੈ। ਜੀ। ਜੇ ਉਹ ਕਾਨੂੰਨੀ ਪ੍ਰਕਿਰਿਆ ਪੂਰੀ ਹੋਊਗੀ ਤਾਂ ਹੀ ਕਿਸੇ ਪਾਸੇ ਰੱਖ। ਜਿਹੜੀ ਤੁਸੀਂ ਗੱਲ ਕਹਿੰਦੇ ਹੋ ਨਾ, ਜੇ ਉਹਦੇ ਲਈ ਕਾਨੂੰਨੀ ਪ੍ਰਕਿਰਿਆ ਸ਼ੁਰੂ ਹੋਊਗੀ ਤਾਂ ਹੀ ਸ਼ੁਰੂ ਹੋਊਗੀ। ਜੇ ਆਪਾਂ ਏਦਾਂ ਹੀ ਰੌਲਾ ਰੱਪਾ ਪਾਉਂਦੇ ਰਹੇ, ਫਿਰ ਉਹ ਕਾਨੂੰਨੀ ਪ੍ਰਕਿਰਿਆ ਫਿਰ ਉਹ ਮੈਂ
ਸਰ, ਅਸੀਂ ਬਿਲਕੁਲ ਸਹਿਮਤ ਹਾਂ। ਸਾਰਿਆਂ ਨਾਲ ਸਹਿਮਤ ਹਾਂ ਸਰ।
ਤੇ ਫਿਰ ਮੈਂ ਉਹੀ ਗੱਲ ਕਹਿ ਰਿਹਾ, ਬੇਨਤੀ।
3 ਘੰਟੇ ਹੋ ਗਏ ਸਾਨੂੰ ਤਰਲੇ ਲੈਂਦਿਆਂ।
ਜੇ ਲਿਜਾਂਦੇ ਆ ਗੇਟ ਤੋਂ, ਗੇਟ ਤੋਂ ਮੋੜ ਕੇ ਲੈ
ਯਾਰ, ਇੱਕ ਮਿੰਟ ਮੇਰੀ ਗੱਲ। ਕਿੱਥੇ ਆ? ਮੋਰਚਰੀ ਦੇ ਵਿੱਚ ਜਿਹੜੀ ਆ ਵਿੱਚ ਪਈ ਮੌਤ ਦੀ ਉਹ ਹੈਗੀ ਹੈ।
ਮੈਂ ਸਰ
ਡਾਕਟਰ ਦੇ ਕਿਹੜੇ ਬੰਦੇ ਨੇ ਜਾਣਾ ਦਾ ਉਹ ਦੱਸੋ, ਕਿਹੜੇ ਬੰਦੇ ਨੇ, ਦੋ ਤਿੰਨਾਂ ਨੇ ਜਾਣਾ ਦਾ ਉਹ ਦੱਸੋ।
ਚਲੋ ਆਜੋ, ਤੁਸੀਂ ਆਜੋ।
ਕਿਹਨੇ ਜਾਣਾ ਦੱਸੋ।
ਆ ਦੇਖੋ ਜੀ, ਆ ਬੱਚੇ ਦੀ ਮਾਂ ਆ, ਆ ਦੇਖੋ।
ਆਓ ਆਓ।
ਭਾਜੀ ਨੂੰ
ਆਓ ਚਾਰ।
ਜਿਹਨੇ ਚਾਰ ਬੰਦੇ ਨੇ ਜਾਣਾ, ਚਲੋ।
ਚਲੋ, ਮੈਂ ਨਾਲ ਜਾਂਦਾ।
ਆ ਜੀਂਦਾ ਜਾਗਦਾ ਦੇਖੋ ਮਿਸਾਲ ਇਹਦੇ ਨਾਲ ਹੋਈ, ਨਾਲ ਇਕੱਠੇ ਸੀ ਦੋਨੋਂ ਭਰਾ।
ਫਿਰ ਮੈਂ ਤੁਹਾਨੂੰ ਇੱਕ ਗੱਲ ਕਹਿ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਵੀ ਹੁੰਦਾ ਉਹ ਬੰਦੇ ਆਂਦਾ ਹੈ, ਦੁਨੀਆ ਤੇ ਜਾਂਦਾ ਹੈ, ਉਹਦਾ ਦੁੱਖ ਹੁੰਦਾ, ਪਰ ਉਹਦੀ ਇੱਕ ਕਾਨੂੰਨੀ ਪ੍ਰਕਿਰਿਆ ਹੈ। ਆਪਾਂ ਨੂੰ ਕਾਨੂੰਨੀ ਪ੍ਰਕਿਰਿਆ ਦੇ ਨਾਲ ਹੀ ਹੋਣਾ ਨਾ। ਜੇ ਤੁਸੀਂ ਕਹਿੰਦੇ ਜੇ ਉਹਨੇ ਦੋਸ਼ੀ, ਜੇ ਸਾਡਾ ਮੈਂ ਕਹਿਣਾ ਹੈ, ਜੇ ਕਿਸੇ ਨੇ ਇਦਾਂ ਦਾ ਕੀਤਾ ਉਹ ਜੋ ਬਣਦੀ ਕਾਰਵਾਈ ਉਹ ਕਰਾਂਗੇ ਅਸੀਂ। ਇਹ ਤੋਂ ਵੱਧ ਹੋਰ ਕੀ ਚਾਹੀਦਾ?
ਜੀ ਸਰ, ਤੁਸੀਂ ਕੈਮਰੇ ਖੁਦ ਉੱਥੇ ਥਾਣੇ ਦੇ ਚੈੱਕ ਕਰੋ, ਜੇ ਉਹਨਾਂ ਦੀ ਕੋਰੇ ਉਹਨਾਂ ਦੀ ਗੱਡੀ ਆਉਂਦੀ ਆ, ਜਾਂਦੀ ਆ, ਅਸੀਂ ਨਾਲ ਚੱਲਾਂਗੇ।
ਮੇਰੀ ਭੈਣ ਜੀ, ਮੇਰੀ ਤਾਂ ਅੱਗੇ ਰੌਲਾ ਪਾਉਂਦੇ ਵੀ ਡਿਲੀਟ ਕਰਦਾ, ਜੇ ਡਿਲੀਟ ਕਰਾਂਗੇ ਤੇ ਫਿਰ ਤੇ ਸਾਡਾ ਆਪਣਾ ਹੀ ਕਸੂਰ ਹੈ।
ਜੇ ਡਿਲੀਟ ਹੋਊਗਾ
ਬਿਲਕੁਲ ਜੀ।
ਅਸੀਂ ਜ਼ਿੰਮੇਵਾਰ।
ਫੇਰ ਅਸੀਂ ਸਾਨੂੰ ਵੀ ਦੇਸੀ ਜਾਣਾ ਵੀ ਉਹ ਡਿਲੀਟ ਹੋ ਗਿਆ ਵਾ।
ਤੁਸੀਂ ਫਿਕਰ ਨਾ ਕਰੋ।
ਪਹਿਲਾਂ ਚਾਰ ਜਣੇ ਆਓ।
ਈਵਨ ਕਿ ਆਪਣਾ
ਚਾਰ ਜਣੇ ਬਾਕੀ, ਹੈਲੋ, ਬਾਕੀ ਨਾ
ਆਓ ਜੀ।
ਉਹ ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ, ਫੇਰ ਵੀ ਅੰਦਰ ਦੇਤਾ।
ਮੇਰਾ ਨਾਮ ਬਿੰਦਰ ਆ।
ਜੀ, ਕੀ ਘਟਨਾ ਹੋਈ ਤੁਹਾਡੇ ਬੱਚੇ ਨਾਲ?
ਘਟਨਾ ਹੋਈ ਤੇ ਪੁਲਿਸ ਵਾਲਿਆਂ ਨੇ ਮਾਰ ਦਿੱਤਾ।
ਪੁਲਿਸ ਨੇ ਮਾਰ ਦਿੱਤਾ? ਕੀ ਕਿਸ ਕੰਮ ਦੇ ਵਿੱਚ ਅਰੈਸਟ ਪਾਈ ਸੀ?
ਕੱਲ ਅਸੀਂ ਪੇਸ਼ ਕਰਕੇ ਗਏ ਹਾਂ।
ਹਾਂ, ਆਪ ਪੇਸ਼ ਕਰਦੇ?
ਸਰਪੰਚ ਦਾ ਮੁੰਡਾ ਮੁੱਕ ਗਿਆ ਆਪ, ਠੀਕ ਆ। ਇਹਨਾਂ ਨੇ ਮੇਰੇ ਨਿਆਣੇ ਦਾ ਨਾਮ ਲਾਤਾ, ਦੱਸਣ ਗਏ, ਇਹਨਾਂ ਨੂੰ ਫਸਾਤਾ ਵੀ ਤੁਸੀਂ ਇਹ ਦੇਖ ਕੇ ਆਏ, ਦੇਖ ਕੇ ਦੱਸਿਆ ਆਣ ਕੇ, ਕੁੱਟਿਆ ਵਾ ਨਾ, ਠੀਕ ਆ। ਆਣ ਕੇ ਜਦੋਂ ਦੱਸਿਆ ਤੇ ਫਿਰ ਜਦੋਂ ਮੁੰਡੇ ਘੱਲੇ ਨਾਲ ਇਹਨਾਂ ਨੇ ਜਾ ਕੇ ਤੇ ਆ ਮੁੰਡੇ ਮੇਰੇ ਨੇ ਜਾ ਕੇ ਦੱਸਿਆ ਵੀ ਇੱਥੇ ਗਿਆ। ਤੇ ਇਸ ਕਰਕੇ ਇਹਨਾਂ ਨੇ ਆਪਦੇ ਮੁੰਡੇ ਨੂੰ ਸਾਂਭ ਸੂਟ ਕੇ ਫੇਰ ਕੰਮ ਕੀਤਾ।
ਨਹੀਂ, ਮੁੰਡਾ ਸਰਪੰਚ ਦਾ ਕਿਵੇਂ ਮਰਿਆ?
ਨਹੀਂ ਕਰਵਾਇਆ।
ਸਰਪੰਚ ਦਾ ਮੁੰਡਾ ਕਿਵੇਂ ਮਰਿਆ ਸੀ?
ਉਹਨੇ ਆਪ ਟੀਕਾ ਲਾਇਆ।
ਠੀਕ ਹੈ।
ਹਾਂਜੀ।
ਅੱਛਾ, ਤੇ ਇਹ ਬੱਚੇ ਜਿਹੜੇ ਆ, ਇਹ ਵੀ ਕੁਝ ਗਲਤ ਸੀ?
ਇਹਨੇ ਮੁੰਡੇ ਨਹੀਂ, ਇਹ ਨਹੀਂ, ਇਹ ਸਹੀ ਸੀ, ਮੇਰਾ ਮੁੰਡਾ ਜਿਹੜਾ ਮੁੱਕ ਗਿਆ।
ਜਿਹੜਾ ਦੂਜਾ ਦੋਵੇਂ ਬ੍ਰਦਰ ਸੀਗੇ ਕਸਟਡੀ ਦੇ ਵਿੱਚ?
ਹਾਂਜੀ।
ਦੂਜਾ ਕਿਹੜਾ ਸੀਗਾ? ਤੁਸੀਂ ਨਾਲ ਸੀਗੇ?
ਹਾਂਜੀ।
ਹਸਪੀਟਲ ਲਿਆਂਦਾ ਗਿਆ ਉਹਨਾਂ ਨੂੰ?
ਹਾਂਜੀ, ਮਾਰ ਕੇ ਲਿਆਂਦਾ ਗਿਆ ਹਸਪੀਟਲ ਤੋਂ ਥਾਣੇ ਵਿੱਚ।
ਥਾਣੇ?
ਹਾਂਜੀ, ਤੁਸੀਂ ਮੁੱਕੇ ਪੈਣ ਨੂੰ ਲਿਆਂਦਾ ਉਹਨਾਂ ਨੇ।
ਬਸ ਮੈਨੂੰ ਨਿਆਂ ਚਾਹੀਦਾ, ਮੇਰਾ ਪੁੱਤ ਮੈਨੂੰ ਦੇ ਦੇਣਾ।
ਸਰਪੰਚ ਨੇ, ਮੈਂਬਰਾਂ ਨੇ, ਸਾਰਿਆਂ ਨੇ ਰਲ ਕੇ ਕੁੱਟਿਆ ਰਾਤ ਨੂੰ।
ਮੈਨੂੰ ਮੇਰਾ ਨਿਆਂ ਚਾਹੀਦਾ, ਮੇਰਾ ਪੁੱਤ ਮੈਨੂੰ ਦੇ ਦੇਣ ਤੇ ਮੈਂ ਕੋਈ ਕਾਰਵਾਈ ਨਹੀਂ ਕਰੂੰਗੀ, ਨਹੀਂ ਤੇ ਮੈਂ ਕਾਰਵਾਈ ਕਰੂੰਗੀ ਇਹਨਾਂ ਤੇ, ਪੁਲਿਸ ਵਾਲਿਆਂ ਤੇ ਵੀ, ਸਰਪੰਚ ਤੇ ਵੀ, ਠੀਕ ਆ।
ਥਾਣੇ ਦੇ ਵਿੱਚ।
ਪੁਲਿਸ ਨੇ ਪਰਚਾ ਦਰਜ ਕੀਤਾ ਜਾਂ ਪੁੱਛ ਗਿੱਛ ਲਈ ਬੁਲਾਇਆ ਗਿਆ ਸੀ?
ਪਾਣ ਚੋਣ ਵਾਸਤੇ।
ਸ਼ੱਕ ਤਾਂ।
ਤੁਸੀਂ ਆਪ ਛੱਡ ਕੇ ਗਏ ਮੁੰਡਾ ਥਾਣੇ ਕਿ ਪੁਲਿਸ ਲੈ ਕੇ
ਤੁਸੀਂ ਆਪ ਛੱਡ ਕੇ ਗਏ ਸੀ ਜਾਂ ਪੁਲਿਸ ਨੇ ਅਰੈਸਟ ਕੀਤਾ?
ਆਪ ਛੱਡ ਕੇ।
ਮੇਰਾ ਨਾਮ ਜੀ ਰਾਹੁਲ ਆ। ਭਰਾ ਮੇਰੇ ਨੂੰ ਇਹਨਾਂ ਨੇ ਚੱਕਿਆ ਸੀਗਾ ਸ਼ੱਕ ਤੌਰ ਤੇ, ਠੀਕ ਹੈ ਜੀ। ਦੁਪਹਿਰ ਨੂੰ ਵੀ ਕੁੱਟਿਆ ਵਾ, ਰਾਤ ਨੂੰ ਪੰਚਾਇਤ ਮੈਂਬਰ ਨੇ ਆਣ ਕੇ ਰਲ ਕੇ ਕੁੱਟਿਆ ਵਾ, ਠੀਕ ਹੈ ਜੀ। ਉੱਥੇ ਮੁੱਕ ਗਿਆ ਵਾ ਤਾਂ ਸੁਬਾਹ ਇਹ ਚਿੱਟਾ ਪਲਾਉਂਦੇ ਸੀਗੇ ਉਹਨੂੰ ਵੀ ਉੱਠ ਉੱਠ, ਕੁਛ ਨਹੀਂ ਹੋਇਆ, ਚਿੱਟਾ ਪੀ।
ਤੁਸੀਂ ਨਾਲ ਹੀ ਸੀਗੇ?
ਹਾਂਜੀ, ਮੈਂ ਨਾਲ ਹੀ ਸੀ।
ਪੁੱਛ ਗਿੱਛ ਲਈ ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ ਸੀ?
ਹਾਂਜੀ, ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ।
ਮਾਮਲਾ ਕੀ ਸੀ ਪੂਰਾ?
ਤੇ ਤੁਹਾਨੂੰ ਕਿੱਦਾਂ
ਮਾਮਲਾ ਕੁਛ ਨਹੀਂ ਸੀਗਾ, ਸਰਪੰਚ ਦਾ ਮੁੰਡਾ ਟੀਕਾ ਲਾ ਕੇ ਆਪ ਮੁੱਕ ਗਿਆ। ਸਾਨੂੰ ਫੋਨ ਕੀਤਾ ਸੀਗਾ, ਉਹ ਦੇਖ ਕੇ ਆ, ਉਹ ਵੀ ਆਇਆ ਨਹੀਂ ਘਰੇ। ਮੈਂ ਦੇਖਣ ਗਿਆ, ਫਿਰ ਆਣ ਕੇ ਇਹਨਾਂ ਨੂੰ ਦੱਸਿਆ ਵਾ, ਇਸੇ 'ਚ ਮੈਨੂੰ ਫਸਾਤਾ ਇਹਨਾਂ ਨੇ।
ਤੁਸੀਂ ਦੋਨਾਂ ਭਰਾਵਾਂ ਨੂੰ ਸਿਰਫ?
ਹਾਂਜੀ, ਦੋਵਾਂ ਭਰਾਵਾਂ ਨੂੰ।
ਕੀ ਪੁੱਛਗਿੱਛ ਕੀਤੀ ਗਈ ਪੁਲਿਸ ਵੱਲੋਂ?
ਪੁੱਛ ਗਿੱਛ ਇਹੋ ਜਿਹੀ ਕੀਤੀ ਗਈ ਆ ਵੀ ਕਿੱਦਾਂ ਮੁੱਕਾ ਵਾ, ਕਿੱਥੋਂ ਲੈ ਕੇ ਆਂਦਾ ਵਾ। ਸਾਨੂੰ ਤੇ ਇੰਨਾ ਪਤਾ ਨਹੀਂ, ਅਸੀਂ ਤੇ ਨਾਲ ਵੀ ਨਹੀਂ ਗਏ। ਹਾਂਜੀ, ਇਹ ਗੱਲ ਹੋਈ।
ਰਾਤ ਹੋਇਆ ਕੀ ਦਰਅਸਲ?
ਰਾਤ ਕੁਝ ਨਹੀਂ, ਇਹ ਆਏ ਸੀਗੇ ਪੰਚਾਇਤ ਮੈਂਬਰ ਗੱਡੀ 'ਚ।
ਕਿੰਨੇ ਕੁ ਵਜੇ?
ਇਹਨਾਂ ਨੇ ਦਾਰੂ ਵੀ ਪੀਤੀ, ਉਹਨਾਂ ਨੂੰ ਪੈਸੇ ਵੀ ਦਿੱਤੇ ਆ ਤੇ ਇਹਨਾਂ ਨੇ ਬਾਦਾਂ ਸਾਨੂੰ ਸਾਈਡ ਤੇ ਲਿਜਾ ਕੇ ਕੁੱਟਿਆ ਵਾ ਦੋਵਾਂ ਨੂੰ।
ਤੁਹਾਨੂੰ ਦੋਨੋਂ ਨੂੰ?
ਹਾਂਜੀ, ਦੋ ਭਰਾਵਾਂ ਨੂੰ ਕੁੱਟਿਆ ਇਹਨਾਂ ਨੇ। ਤੇ ਉਹ ਮੁੱਕ ਗਿਆ ਵਾ ਤੇ ਇਹਨੂੰ ਚਿੱਟਾ ਬਣਾਉਂਦੇ ਸੀ ਮੁੱਕੇ ਪਏ ਨੂੰ ਵੀ ਪੀ ਪੀ, ਕੁਝ ਨਹੀਂ ਹੋਇਆ। ਹਾਂਜੀ, ਫੇਰ ਹਸਪਤਾਲ ਲੈ ਕੇ ਆਏ ਆ ਤੇ ਬਾਦਾਂ ਹੁਣ
ਨਹੀਂ, ਹਸਪੀਟਲ ਜਦੋਂ ਲਿਆਂਦਾ ਉਦੋਂ ਡੈਥ
ਮੁੱਕਾ ਪਿਆ ਸੀਗਾ, ਹਾਂਜੀ।
ਕੋਈ ਨਸ਼ਾ ਪਤਾ ਕਰਦਾ ਸੀ ਪਹਿਲਾਂ ਉਹ?
ਹਾਂਜੀ।
ਨਸ਼ਾ ਪਤਾ
ਕਰਦਾ ਹੀ, ਥੋੜਾ ਬਹੁਤਾ ਕਰਦਾ ਸੀ, ਇੰਨਾ ਨਹੀਂ ਕਰਦਾ। ਹਾਂਜੀ।
ਤੇ ਪੁਲਿਸ ਚਿੱਟਾ ਤੁਸੀਂ ਕਹਿ ਰਹੇ ਆਪ ਪਿਆ ਰਹੀ ਸੀ?
ਹਾਂਜੀ, ਆਪ ਭਰਾ ਸੀ।
ਆਪ ਹੀ ਆਉਂਦੇ।
ਹਾਂਜੀ।
ਚਿੱਟਾ ਪੁਲਿਸ ਕੋਲ ਕਿੱਥੋਂ ਆਇਆ?
ਪਤਾ ਨਹੀਂ ਜੀ।
ਹੁਣ ਮੰਗ ਕੀ ਕਰਨੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਹੀਂ, ਪੁਲਿਸ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਰਦੇ ਆ। ਘਟਨਾ ਇਹ ਕੱਲ੍ਹ ਹੀ ਪੇਸ਼ ਕਰਾ ਕਰਾ ਕੇ ਗਏ ਮੁੰਡਿਆਂ ਨੂੰ ਤੇ ਇਹਨਾਂ ਨੇ ਰਾਤ ਨੂੰ ਮਾਰ ਦਿੱਤਾ ਨਿਆਣਿਆਂ ਨੂੰ।
ਕਿਹਨਾਂ ਨੇ ਮਾਰਿਆ?
ਪੁਲਿਸ ਨੇ ਵੀ ਕੁੱਟਿਆ ਤੇ ਸਰਪੰਚ ਨੇ ਤੇ ਪੰਚਾਇਤ ਆਈ ਨਾਲ ਦੋ ਚਾਰ ਬੰਦੇ, ਇਹਨਾਂ ਨੇ ਕੁੱਟਿਆ, ਸਾਈਡ ਤੇ ਕਰਕੇ ਮਾਰ ਦਿੱਤਾ।
ਮੁੰਡੇ ਦਾ ਨਾਮ ਕੀ?
ਵੀਰਪਾਲ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
25 ਸਾਲ ਦਾ।
ਸ਼ਾਦੀशुਦਾ ਸੀ ਜਾਂ ਕਿੱਦਾਂ?
ਸ਼ਾਦੀ ਸ਼ੁਦਾ।
ਨਹੀਂ ਨਹੀਂ, ਕੁਆਰਾ ਸੀਗਾ।
ਕੁਆਰਾ ਹੀ ਸੀ।
ਅਜੇ ਕੁਆਰਾ ਸੀ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਤਾਂ ਆਇਆ ਵਾਂ ਉਹਦਾ।
ਤੁਸੀਂ ਪੁਲਿਸ ਤੇ ਕਾਰਵਾਈ ਦੀ ਗੱਲ ਕਰਦੇ, ਲੱਗਦਾ ਤੁਹਾਨੂੰ ਕਿ ਪੁਲਿਸ ਤੇ ਕਾਰਵਾਈ ਹੋ ਸਕਦੀ ਹੈ?
ਹੋ ਸਕਦੀ ਹੈ ਕਾਰਵਾਈ।
ਹੁਣ ਲਾਸ਼ ਇਸ ਵੇਲੇ ਕਿੱਥੇ ਹੈ?
ਲਾਸ਼ ਤੇ ਹਸਪੀਟਲ ਜਮ੍ਹਾਂ ਕਰਾਈ ਸੀ।
ਤੁਸੀਂ ਚੈੱਕ ਕੀਤਾ?
ਨਹੀਂ ਜੀ, ਅਜੇ ਚੈੱਕ ਨਹੀਂ ਕੀਤਾ, ਦੇਖਾਇਆ ਨਹੀਂ ਸਾਨੂੰ।
ਪਤਾ ਕਿੱਦਾਂ ਲੱਗਾ ਕਿ ਮੌਤ ਹੋਈ?
ਮੌਤ ਸਾਨੂੰ ਫੋਨ ਕਰਾਇਆ ਪੁਲਿਸ ਵਾਲਿਆਂ ਕੋਲ ਇਹਨਾਂ ਨੇ। ਮੁੰਡੇ ਨੇ ਗੱਲ ਕੀਤੀ ਹੈ ਵੀ ਮੁੰਡਾ ਤੁਹਾਡਾ ਵੀ ਦਾਖਲ ਹੋਇਆ ਇੱਥੇ।
ਕੀ ਨਾਮ ਕਿਸੇ ਦਾ?
ਵੀਰਪਾਲ ਜੀ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਮਲਕੀਤ।
ਮੁਕੇਸ਼ ਸਿੰਘ, ਕਿਹੜਾ ਪਿੰਡ?
ਮਸੀਤਾਂ ਜੀ।
ਤੇ ਕੀ ਲੱਗਦੇ ਬੱਚੇ ਦੇ?
ਤਾਇਆ ਜੀ।
ਦੇਖੋ, ਇੱਕ ਇਨਸੀਡੈਂਟ ਸਾਡੇ ਇੱਥੇ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਜਿਹੜੀ ਹੁਣ ਕਾਰਵਾਈ ਕਰਵਾ ਰਹੇ ਹੈਗੇ ਆ ਮੈਜਿਸਟ੍ਰੇਟ ਸਾਹਿਬ ਤੋਂ। ਉਸ ਤੋਂ ਬਾਅਦ ਜੋ ਵੀ ਫੈਕਟਸ ਉਹ ਵੀ ਆਉਣਗੇ, ਉਸ ਹਿਸਾਬ ਦੇ ਜੋ ਵੀ ਕਾਰਵਾਈ ਬਣ ਜਾਏਗੀ ਉਹ ਕਰਾਂਗੇ। ਫਿਲਹਾਲ ਜਿਹੜਾ ਹੈਗਾ ਇਮੀਡੀਏਟਲੀ ਜਿਹੜੀ ਹੈਗੀ ਹੈ, ਅਸੀਂ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਮੁਤਾਬਕ ਜਿਹੜੀ ਹੈਗੀ ਹੈ, ਮੈਜਿਸਟ੍ਰੇਟ ਸਾਹਿਬ ਤੋਂ ਇਹਨਾਂ ਦੀ ਜਿਹੜੀ ਇਨਕੁਆਇਰੀ ਕਰਵਾਵਾਂਗੇ।
ਇਹ ਸਰ, ਉਹਨਾਂ ਵੱਲੋਂ ਬੜੇ ਗੰਭੀਰ ਆਰੋਪ ਪੁਲਿਸ ਦੇ ਉੱਤੇ ਲਾਏ ਗਏ ਕਿ ਹਾਂ ਵੀ ਪੁਲਿਸ ਨੇ ਖੁਦ ਚਿੱਟਾ ਦੇ ਰਹੀ ਸੀ ਉਹਨੂੰ, ਕੋਸ਼ਿਸ਼ ਕੀਤੀ ਗਈ, ਕੁੱਟਮਾਰ ਕੀਤੀ ਗਈ। ਇਹ ਇਸ ਤਰ੍ਹਾਂ ਦੇ ਗੰਭੀਰ ਆਰੋਪ ਜਿਹੜੇ ਪਰਿਵਾਰ ਵੱਲੋਂ ਲਾਏ ਜਾ ਰਹੇ।
ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜਸ ਤੇ ਹੈਗੀ ਹੈ ਤੇ ਜਿਹੜੇ ਫੈਕਟਸ ਹੈਗੇ ਉਹਨਾਂ ਨੂੰ ਵੈਰੀਫਾਈ ਕਰਕੇ ਹੀ ਕਾਰਵਾਈ ਕੀਤੀ ਜਾਵੇਗੀ। ਐਸੀ ਵੈਸੀ ਅਜੇ ਤੱਕ ਕੋਈ ਗੱਲ ਨਹੀਂ।
ਕਿਸ ਮਾਮਲੇ 'ਚ ਫੜਿਆ ਗਿਆ ਸੀ ਇਹਨੂੰ ਜੀ?
ਇਹਦੇ ਵਿੱਚ ਜਿਹੜਾ ਸੀਗਾ, ਇਹਦੇ ਵਿੱਚ ਕੋਈ ਡਰੱਗਸ ਡੋਜ਼ ਦਾ ਜਿਹੜਾ ਸੀਗਾ, ਉਸ ਦੇ ਪੁੱਛਗਿੱਛ ਦੇ ਵਿੱਚ ਇਹਨੂੰ ਲਿਆਂਦਾ ਗਿਆ ਸੀਗਾ ਉਸ ਦੇ ਵਿੱਚ।
ਪੁੱਛਗਿੱਛ ਦੌਰਾਨ।
ਤੇ ਮੌਤ ਹੋਈ ਕਦੋਂ ਜੀ ਇਹਦੀ?
ਦੇਖੋ, ਇਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਪੋਸਟਮਾਰਟਮ ਤੋਂ ਬਾਅਦ ਹੀ ਮੈਂ ਐਗਜ਼ੈਕਟਲੀ ਤੁਹਾਨੂੰ ਦੱਸ ਪਾਊਂਗਾ। ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਹੈਗੀ ਹੈ ਵੈਰੀਫਾਈ ਫੈਕਟ ਕਰਨ ਤੋਂ ਬਾਅਦ ਹੀ ਦੱਸਾਂਗਾ।
ਤੇ ਕਸਟਡੀ ਦੌਰਾਨ ਕੋਈ ਦਿੱਕਤ ਆਈ ਸੀ ਇਹਨੂੰ ਜੀ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵੈਰੀਫਾਈ ਕਰਕੇ ਮੈਂ ਦੱਸ।
ਸਰ, ਕੀ ਨਾਮ ਸੀ ਇਹਨਾਂ ਦਾ ਤੇ ਕੀ?
ਵੀਰਪਾਲ ਸਿੰਘ ਸੀਗਾ।
ਕਦੋਂ ਲੈ ਕੇ ਆਏ ਸੀ ਇਹਨਾਂ ਨੂੰ?
ਇਹ ਮੈਂ ਚੈੱਕ ਕਰਕੇ ਤੁਹਾਨੂੰ ਦੱਸ ਸਕਦਾ।